ਸ਼ੁੱਧਲੀ ਡਰਾਈਵ ਥਰੋਅਆਊਟ ਸਟੇਟ ਚੱਲ ਰਹੀ ਹੈਗੀ ਆ ਨਸ਼ਿਆਂ ਦੇ ਵਿਰੁੱਧ ਕੋਈ ਇੱਕ ਅਸਪੈਕਟ ਆਪਾਂ ਪਹਿਲਾਂ ਕਵਰ ਕੀਤਾ ਤੁਹਾਡੇ ਨਾਲ ਸਾਰਾ ਇਲਾਕੇ ਦੇ ਵਿੱਚ ਤੇ ਜਿਹੜਾ ਉਹਦੇ ਵਿੱਚ ਮੇਨ ਇੰਪੋਰਟੈਂਟ ਕੰਮ ਹੈਗਾ ਉਹ ਸਿਵਲ ਹਸਪਤਾਲ ਦੇ ਵਿੱਚ ਜਿਹਨੇ ਸਾਡੇ ਡਾਕਟਰ ਸਾਹਿਬਾਨ ਕਰ ਰਹੇ ਹੈਗੇ ਆ ਉਹ ਅੱਜ ਮੈਂ ਉਹਨਾਂ ਨੂੰ ਮਿਲਣ ਆਇਆ ਸੀਗਾ ਉਹਨਾਂ ਨਾਲ ਬੜੀ ਲੰਬੀ ਗੱਲਬਾਤ ਹੋਈ ਹੈਗੀ ਆ ਔਰ ਜਿਹੜੇ ਇਨਮੇਟਸ ਨੇ ਇਥੇ ਇਸ ਕੇਂਦਰ ਦੇ ਵਿੱਚ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਆ ਔਰ ਇੱਕ ਰੂਪਰੇਖਾ ਜਿਹੜੀ ਹੈਗੀ ਆ ਉਹ ਜ਼िला ਪੱਧਰ ਦੇ ਉੱਪਰ ਔਰ ਉਸ ਤੋਂ ਬਾਅਦ ਅਸੀਂ ਆਪਣੀਆਂ ਇੰਜੀਨੀਅਰ ਰਕਮੈਂਡੇਸ਼ਨਸ ਨੇ ਉਹ ਸਟੇਟ ਪੱਧਰ ਦੇ ਉੱਪਰ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਲਾਗੂ ਕਰਾਵਾਂਗੇ ਤਾਂ ਜੋ ਜਿਹੜਾ ਪੰਜਾਬ ਹੈਗਾ ਉਹ ਨਸ਼ਾ ਮੁਕਤ ਹੋ ਸਕੇ ਸਰ ਤੁਸੀਂ ਦੌਰਾ ਕੀਤਾ ਹੈ ਕਿ ਕੋਈ ਕਮੀ ਪਾਈ ਗਈ ਅੰਦਰ ਮੈਂ ਕਮੀਆਂ ਦੇਖਣ ਨਹੀਂ ਆਇਆ ਦੋਸਤ ਮੈਂ ਤਾਂ ਸਿਰਫ ਆਪਣਾ ਆਪ ਨੂੰ ਉਹ ਦੇਖਣ ਆਇਆ ਕਿ ਅਸੀਂ ਹੋਰ ਕਿਹੜਾ तरीके नु इंप्रूव ਕਰ ਸਕਦੇ। ਕੀ ਕਿਸੇ ਨੇ ਕਿਹਾ ਵੀ ਸਾਨੂੰ ਕਈ ਦਵਾਈ ਨਹੀਂ ਮਿਲਦੀ ਜਾਂ ਕਿਸੇ ਬਗਾਨਾ। ਕਿਸੇ ਨੇ ਇਹੋ ਜਿਹਾ ਕੁਝ ਨਹੀਂ ਕਿਹਾ ਅਸੀਂ ਤੇ ਆਪਣਾ ਡਾਟਾ ਇਕੱਠਾ ਕਰ ਰਹੇ ਹੈਗੇ ਆ ਕਿ ਇਹ ਚੀਜ਼ਾਂ ਨੂੰ ਹੋਰ ਬਿਹਤਰ ਕਿਵੇਂ ਬਣਾਇਆ ਜਾ ਸਕਦਾ। ਸਰ ਬਾਰਡਰ ਏਰੀਆ ਦੇ ਲਈ ਕੀ ਇੰਤਜ਼ਾਮ ਕੀਤੇ ਜਾ ਰਹੇ ਨੇ ਜਿਹੜਾ ਕਿ ਨਸ਼ਾ ਪਾਰਨੇ ਬਸੋ ਜਿਹੜਾ ਕਿ ਪੰਜਾਬ ਦੇ ਆਪਣੀ ਗੱਲ ਹੋਈ ਸੀ ਉਦੋਂ ਤੁਸੀਂ ਉੱਥੇ ਸੀਗੇ ਕਿ ਉਹ ਸਾਰੇ ਜਿਹੜੇ ਇੰਤਜ਼ਾਮ ਨੇ ਉਹ ਪੁਲਿਸ ਦੇ ਅਲੱਗ ਤਰ੍ਹਾਂ ਅਸੀਂ ਕਰ ਰਹੇ ਆਂ ਪਰ ਇਹ ਜਿਹੜੇ ਅੱਜ ਅਸਾ ਹੈਗੇ ਉਹ ਕੇਂਦਰ ਦੇ ਵਿੱਚ ਆਏ ਆ ਜਿੱਥੇ ਇਹ ਨਸ਼ਾ ਛਡਾਇਆ ਜਾਂਦਾ ਹੈਗਾ ਔਰ ਇਹਦੇ ਜਿਹੜੇ ਹੈਗੇ ਨੇ ਚੰਗੇ ਅ ਸਾਡੇ ਕੋਲ ਰਿਜ਼ਲਟਸ ਆਉਣ ਉਹਨਾਂ ਚੀਜ਼ਾਂ ਨੂੰ ਅਸੀਂ ਅੱਜ ਧਿਆਨ ਚ ਕੇਂਦਰ ਕਰਾਂਗੇ ਸੈਟਿਸਫਾਈਡ ਤੁਸੀਂ ਆਪਣੀ ਵਿਜ਼ਿਟ ਤੋਂ ਬਿਲਕੁਲ ਸੈਟਿਸਫਾਈਡ ਹੈ ਬਹੁਤ ਅੱਛਾ ਕੰਮ ਹੋ ਰਿਹਾ ਹੈ